ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਪੈਟਰੋਲ ਪੰਪ ਦਾ ਜਿਹੜਾ ਉਦਘਾਟਨ ਸਮਾਰੋਹ ਕੀਤਾ ਗਿਆ ਔਰ ਮਨਜੀਤ ਸਿੰਘ ਜੀ ਡਾਲਾ ਨੂੰ ਔਰ ਉਹਨਾਂ ਦੇ ਸਾਰੇ ਪਰਿਵਾਰ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਉਹਨਾਂ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਔਰ ਬੜੇ ਪ੍ਰਾਈਮ ਲੋਕੇਸ਼ਨ 'ਚ ਅੰਮ੍ਰਿਤਸਰ 'ਚ ਉਹਨਾਂ ਨੇ ਇਹ ਪੈਟਰੋਲ ਪੰਪ ਜਿਹੜੀ ਆ ਸ਼ੁਰੂਆਤ ਕੀਤੀ ਆ ਔਰ ਗੁਰੂ ਚਰਨਾਂ 'ਚ ਵੀ ਅਰਦਾਸ ਕਰਦਾ ਕਿ ਇਹਨਾਂ ਦਾ ਵਪਾਰ ਬਿਜ਼ਨਸ ਦਿਨ ਦੁਗਣੀ ਔਰ ਰਾਤ ਚੌਗਣੀ ਤਰੱਕੀ ਕਰੇ ਔਰ ਬਹੁਤ ਵਧੀਆ ਪਰਿਵਾਰ ਆ, ਮਿਲਣ ਵਰਤਣ ਵਾਲਾ ਪਰਿਵਾਰ ਆ, ਸੋ ਮਿਹਰ ਭਰੀ ਹੱਥ ਰੱਖੇ, ਮੁਬਾਰਕਬਾਦ ਦਿੰਦਾ।
ਇਸ ਜਗ੍ਹਾ ਤੇ ਪੈਟਰੋਲ ਪੰਪ ਹੈਗਾ ਵੀ ਨਹੀਂ ਸੀ, ਦੂਰ ਦੇ ਵਿੱਚ ਹੈਗਾ ਸੀ, ਸਮਝ ਲੋਕਾਂ ਨੂੰ ਸਹੂਲਤ ਮਿਲੇਗੀ ਜੀ?
ਹਾਂ, ਇਹਦੇ ਨਾਲ ਕਾਫੀ ਫੈਸਿਲਿਟੀ ਲੋਕਾਂ ਨੂੰ ਮਿਲੂਗੀ ਔਰ ਡਾਲਾ ਜਿੰਨੇ ਵੀ ਪੈਟਰੋਲ ਪੰਪ ਨੇ, ਉਹਨਾਂ ਦੀ ਕੁਆਲਿਟੀ ਜਿਹੜੀ ਫਿਊਲ ਦੀ, ਉਹ ਵੀ ਬੜੀ ਅੱਛੀ ਹੁੰਦੀ ਆ। ਦੂਰ ਦੂਰ ਤੋਂ ਲੋਕ ਤੇਲ ਪਾਉਣ ਲਈ, ਜ਼ਿਲ੍ਹੇ ਗੁਰਦਾਸਪੁਰ 'ਚ ਵੀ ਅਸੀਂ ਦੇਖਦੇ ਹਾਂ ਕਿ ਦੂਰੋਂ ਦੂਰੋਂ ਵੀ ਲੋਕ ਤੇਲ ਦੀ ਅੱਛੀ ਕੁਆਲਿਟੀ ਕਰਕੇ ਆਉਂਦੇ ਨੇ ਔਰ ਇਹ ਬੜਾ ਵਧੀਆ ਅੰਮ੍ਰਿਤਸਰ ਨੂੰ ਇੱਕ ਤੋਹਫਾ ਮਿਲਿਆ।
ਅੱਜ ਮੈਂ ਮਨਜੀਤ ਸਿੰਘ ਡਾਲਾ, ਅਸੀਂ ਅੱਜ ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਰਾਣੀ ਕੇ ਬਾਗ ਡਾਲਾ ਪ੍ਰਾਈਮ ਫਿਊਲ ਸਟੇਸ਼ਨ ਦਾ ਉਦਘਾਟਨ ਕੀਤਾ। ਮਹਾਰਾਜ ਦਾ ਓਟ ਆਸਰਾ ਲੈ ਕੇ ਸਾਰੇ ਸਾਡੇ ਜਿੰਨੇ ਭੈਣ ਭਰਾ, ਰਿਸ਼ਤੇਦਾਰ, ਮੀਡੀਆ ਵਾਲੇ ਅਫਸਰ ਸਾਰੇ ਦੂਰੋਂ ਦੂਰੋਂ ਆਏ ਨੇ, ਕੋਈ ਗੁਰਦਾਸਪੁਰ ਤੋਂ ਆਏ ਨੇ। ਇਸ ਕਰਕੇ ਇਸ ਪੰਪ ਦੇ ਸਾਰੇ ਸਾਡੇ ਸਟਾਫ ਨੇ, ਸਾਡੀ ਲੇਬਰ ਬੈਠੀ ਆ, ਸਾਡੇ ਸਾਰੇ ਇੱਕ ਇੱਕ ਜੀ ਜਿਹੜੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਇਸ ਕਰਕੇ ਕਿਉਂਕਿ ਟਾਈਮ ਕਾਫੀ ਲੱਗਾ ਔਰ ਇਹਨਾਂ ਨੇ ਬੜੀ ਰੀਝ ਨਾਲ ਸਾਰਿਆਂ ਨੇ ਕੰਮ ਕੀਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ।
ਸਰ, ਸਮਝ ਲੋਕਾਂ ਨੂੰ ਸਹੂਲਤ ਮਿਲੇਗੀ ਤੇ?
ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਅੱਗੇ ਵੀ ਤਿੰਨ ਚਾਰ ਪੰਪ ਨੇ, ਗੈਸ ਏਜੰਸੀਆਂ ਨੇ। ਇਸ ਕਰਕੇ ਅਸੀਂ ਕੋਈ ਨਵੀਂ ਚੀਜ਼ ਲੋਕਾਂ ਨੂੰ ਦੱਸਾਂਗੇ। ਸਭ ਤੋਂ ਪਹਿਲਾਂ ਲੋਕੀ ਆ ਕੇ ਇੱਥੇ ਆਪਣਾ ਤੇਲ ਭਰਾਉਣਗੇ, 24 ਘੰਟੇ ਪੰਪ ਖੁੱਲ੍ਹਾ ਰਹੇਗਾ, ਲੋਕਾਂ ਨੂੰ ਫ੍ਰੀ ਹਵਾ ਮਿਲੇਗੀ। ਨਾਈਟ੍ਰੋਜਨ ਦੀ ਮਸ਼ੀਨ ਹੈ, ਦੂਜੀ ਮਸ਼ੀਨ ਹੈ, ਟਾਇਲਟ ਬਹੁਤ ਸਾਫ਼ ਸੁਥਰੇ ਨੇ, ਵਾਤਾਵਰਨ ਸਾਫ਼ ਸੁਥਰਾ ਰੱਖਿਆ, ਕੋਸ਼ਿਸ਼ ਕੀਤੀ ਆ। ਇਸ ਕਰਕੇ ਹਰ ਗਾਹਕ ਨੂੰ ਸ਼ੁੱਧ ਤੇ ਪਿਓਰ ਵਧੀਆ ਤੇਲ ਮਿਲੇਗਾ।
ਲੋਕਾਂ 'ਚ ਸ਼ਿਕਾਇਤ ਰਹਿੰਦੀ ਕਿ ਘੱਟ ਤੇਲ ਪੈਂਦਾ, ਕਈ ਪੰਪਾਂ ਵੱਲੋਂ ਲੋਕਾਂ 'ਚ ਸ਼ਿਕਾਇਤ ਰਹਿੰਦੀ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਤੁਸੀਂ ਸਾਰੇ ਮੀਡੀਆ ਨੂੰ ਜਾਣਦੇ ਹੋ, ਤੁਸੀਂ ਕਿਸੇ ਨੂੰ ਗੁਰਦਾਸਪੁਰ ਜਾ ਕੇ ਪੁੱਛ ਲਓ ਵੀ ਜਿੰਨੇ ਸਾਡੇ ਪੰਪ ਨੇ, ਡਾਲੇ ਦੇ ਪੰਪ ਨੇ, ਉੱਥੇ ਕੀ ਹੈਗਾ। ਇਸ ਕਰਕੇ ਕਦੇ ਵੀ ਲੋਕਾਂ ਨੂੰ ਸ਼ਿਕਾਇਤ ਨਹੀਂ ਆਏਗੀ। ਇੱਥੇ ਸਾਡੇ ਨੰਬਰ ਓਨਰਾਂ ਦੇ ਲਿਖੇ ਹੋਣਗੇ ਮਸ਼ੀਨਾਂ ਤੇ, ਠੀਕ ਹੈ। ਇਸ ਕਰਕੇ ਕੋਈ ਕਿਸੇ ਕਿਸਮ ਦੀ ਸ਼ਿਕਾਇਤ ਨਹੀਂ ਆਏਗੀ। ਅਸੀਂ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਦੇਵਾਂਗੇ ਔਰ ਦੱਸਾਂਗੇ ਕਿ ਪੰਪ ਕਿੱਦਾਂ ਚੱਲਦਾ।
ਲੋਕੇਸ਼ਨ ਕੀ ਹੈਗੀ?
ਡੀਜ਼ਲ ਤੇ ਪੈਟਰੋਲ ਦੋਨੋਂ?
ਲੋਕੇਸ਼ਨ ਹੈ ਅੱਜ ਜਿਹੜੇ ਕਨਾਲ ਕਲੋਨੀ, ਰਾਣੀ ਕਾ ਬਾਗ, ਅੰਮ੍ਰਿਤਸਰ ਦੀ ਲੋਕੇਸ਼ਨ ਹੈ ਜੀ।
ਡੀਜ਼ਲ ਤੇ ਪੈਟਰੋਲ ਦੋਨੋਂ?
ਹਾਂ, ਬਿਲਕੁਲ ਜੀ, ਡੀਜ਼ਲ ਤੇ ਪੈਟਰੋਲ।
ਕਿੰਨੀਆਂ ਮਸ਼ੀਨਾਂ ਲਾਈਆਂ ਸਰ?
ਇਸ ਟਾਈਮ ਜਿਹੜੀਆਂ ਆਪਾਂ ਮਸ਼ੀਨਾਂ ਲਾਈਆਂ, ਤਿੰਨ ਲਾਈਆਂ ਜੀ। ਇਸ ਦੇ ਵਿੱਚ ਜਿਹੜੀਆਂ ਨੇ ਅੱਠ ਨੋਜ਼ਲਾਂ ਪੈਟਰੋਲ ਨੇ ਤੇ ਚਾਰ ਜਿਹੜੀਆਂ ਡੀਜ਼ਲ ਨੇ।
ਕਿੰਨਾ ਕੁ ਸਟਾਫ ਰੱਖਿਆ ਤੁਸੀਂ?
ਸਟਾਫ ਲਗਭਗ 40 ਕੁ ਬੰਦਿਆਂ ਦਾ ਰਹੇਗਾ ਜੀ। ਹਾਂ, ਕਿਉਂਕਿ 24 ਘੰਟੇ ਚੱਲੇਗਾ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਅਸੀਂ ਇਹ ਅਪੀਲ ਕਰਦੇ ਰਹਿੰਦੇ ਆ ਕਿ ਜਿੰਨੇ ਵੀ ਸ਼ਹਿਰ ਵਾਸੀ ਨੇ, ਪਹਿਲਾਂ ਤੇ ਉਹਨਾਂ ਦਾ ਧੰਨਵਾਦ ਕਰਨੇ ਆ ਕਿ ਉਹ ਇੱਕ ਵਾਰੀ ਜ਼ਰੂਰ ਇੱਥੇ ਆਉਣ ਤੇ ਆ ਕੇ ਤੇਲ ਪਾਉਣ ਤੇ ਚੈੱਕ ਕਰਨ ਤੇ ਫਿਰ ਉਸ ਤੋਂ ਬਾਅਦ ਉਹ ਆਪਣੇ ਆਪ ਹੀ ਸਾਰੇ ਆਉਣਗੇ। ਧੰਨਵਾਦ ਜੀ, ਮਿਹਰਬਾਨੀ।